ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਿਖਰ ਸੰਧੀਰ। ਬੀਤੇ ਦਿਨ ਪੰਜਾਬ ਦੇ ਇੱਕ ਨਾਮੀ ਗੈਂਗਸਟਰ ਦੇ ਭਰਾ ਦੇ ਉੱਤੇ ਦੇਰ ਰਾਤ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਗੋਲੀਆਂ ਚਲਾਉਣ ਦੀ ਘਟਨਾ ਤੋਂ ਪਹਿਲਾਂ ਕੁਝ ਮੁੰਡੇ ਆਂਦੇ ਨੇ, ਉਸ ਦੀ ਰੇਕੀ ਕਰਦੇ ਨੇ ਤੇ ਉਸ ਤੋਂ ਬਾਅਦ ਜਦੋਂ ਉਹ ਵਿਅਕਤੀ ਇਕੱਲਾ ਖੜਾ ਹੁੰਦਾ ਤੇ ਉਸ ਦੇ ਉੱਤੇ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੇ ਲੁਧਿਆਣਾ ਦੇ ਗਾਂਧੀ ਨਗਰ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਪੁਰਾਣੀ ਰੰਜਿਸ਼ ਨੂੰ ਲੈ ਕੇ ਜਿਹੜਾ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਔਰ ਦੇਰ ਰਾਤ ਗਿਆਰਾਂ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਤਿੰਨ ਨੌਜਵਾਨ ਜਿਹੜੇ ਨੇ ਪੰਜਾਬ ਦੇ ਨਾਮੀ ਗੈਂਗਸਟਰ ਦੇ ਭਰਾ ਦੇ ਉੱਤੇ ਗੋਲੀਆਂ ਚਲਾਉਂਦੇ ਨੇ ਔਰ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਸ਼ਿਵ ਭੱਟੀ ਦੇ ਦੇ ਭਰਾ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦਾ ਨਾਮ ਦੀਪਕ ਹੈ, ਜੋ ਕਿ ਜਨਮ ਦਿਨ ਦਾ ਕੇਕ ਕੱਟ ਰਿਹਾ ਸੀ, ਮਾਰਕੀਟ ਦੇ ਵਿੱਚ ਗਿਆ ਸੀ ਔਰ ਦੀਪਕ ਸੜਕ ਦੇ ਉੱਤੇ ਖੜਾ ਹੋਇਆ ਸੀ ਤੇ ਉਸੇ ਦੌਰਾਨ ਉਸ ਦੀ ਰੇਕੀ ਪਹਿਲਾਂ ਕੀਤੀ ਜਾਂਦੀ ਹੈ ਤੇ ਉਸ ਦੌਰਾਨ ਬਾਈਕ ਦੇ ਉੱਤੇ ਨੌਜਵਾਨ ਮਾਸਕ ਪਾ ਕੇ ਆਉਂਦੇ ਨੇ ਤੇ ਗੋਲੀਆਂ ਚਲਾ ਕੇ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਦੀਪਕ ਦੀ ਹਾਲਤ ਇਸ ਸਮੇਂ ਕਾਫੀ ਨਾਜ਼ੁਕ ਹੈ, ਉਸ ਨੂੰ ਹਸਪਤਾਲ ਵੀ ਭਰਤੀ ਕਰਾਇਆ ਗਿਆ ਔਰ ਅਜਿਹੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਆਖਿਰਕਾਰ ਕਿਹੜੇ ਨੌਜਵਾਨਾਂ ਦੇ ਵੱਲੋਂ ਜਿਹੜਾ ਘੇਰ ਕੇ ਗਾਂਧੀ ਨਗਰ ਦੇ ਵਿੱਚ ਜਿਹੜਾ ਗੋਲੀਆਂ ਚਲਾ ਦਿੱਤੀਆਂ ਗਈਆਂ ਔਰ ਇਹ ਤਕਰੀਬਨ ਅੱਧੀ ਰਾਤ ਦੀ ਘਟਨਾ ਦੱਸੀ ਜਾ ਰਹੀ ਹੈ। ਤਾਂ ਅੱਜ ਕੱਲ ਗੋਲੀਆਂ ਚਲਾਉਣੀਆਂ ਆਮ ਹੋ ਗਈਆਂ ਨੇ, ਪਰ ਜੋ ਲੁਧਿਆਣੇ ਦੇ ਵਿੱਚ ਇਸ ਢੰਗ ਦੀ ਘਟਨਾ ਵਾਪਰੀ ਹੈ, ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਦਹਿਸ਼ਤ ਦੇ ਵਿੱਚ ਲੋਕ ਇਸ ਸਮੇਂ ਆ ਗਏ ਨੇ ਕਿ ਕਿੱਦਾਂ ਇੱਕ ਮੁੰਡੇ ਨੂੰ ਪਹਿਲਾਂ ਰੇਕੀ ਕੀਤੀ ਜਾਂਦੀ ਹੈ ਤੇ ਉਸ ਮਗਰੋਂ ਉਸ ਉੱਤੇ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ।
ਹਾਂਜੀ ਬਾਈ ਜੀ, ਕੀ ਨਾਮ ਪੂਰਾ ਤੁਹਾਡਾ?
ਮੇਰਾ ਨਾਂ ਜੀ ਸ਼ਿਵਾ ਭੱਟੀ ਹੈ ਜੀ।
ਜੀ ਉਹ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕਾਂਡ ਹੋਇਆ, ਕਿੰਨੇ ਵਜੇ ਦੀ ਗੱਲ ਹੈ ਜਿਹੜੀ ਘਟਨਾ?
ਇਹ ਜੀ ਸਮਥਿੰਗ ਮੇਰੇ I think ਮੇਰੇ ਖਿਆਲ ਨਾਲ ਗਿਆਰਾਂ ਦੇ ਵਿੱਚ ਵਿੱਚ ਦੀ ਗੱਲ ਆ ਜੀ। ਗਿਆਰਾਂ ਵਜੇ ਤੋਂ ਪਹਿਲਾਂ ਅਤੇ ਗਿਆਰਾਂ ਵਜੇ ਤੋਂ ਬਾਅਦ ਪੰਦਰਾਂ ਵੀਹ ਮਿੰਟ ਦੇ ਵੀ ਵਿੱਚ ਵਿੱਚ ਦੀ ਗੱਲ ਆ, ਠੀਕ ਹੈ ਜੀ। ਅਤੇ ਇੱਕ ਮੁੰਡਾ ਪਹਿਲਾਂ ਬਾਈਕ 'ਤੇ ਦੇਖ ਕੇ ਗਿਆ ਅਤੇ ਦੋ ਮੁੰਡੇ ਫਿਰ ਘੁੰਮ ਕੇ ਆਏ, ਮੂੰਹ 'ਤੇ ਪਰਨੇ ਬੰਨੇ ਹੋਏ ਸੀ। ਇੱਕ ਨੂੰ ਪਛਾਣ ਲਿਆ ਸੀਗਾ ਅਤੇ ਇੱਕ ਮੂਹਰੇ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ ਉਹਨਾਂ ਦੇ ਹੁਲੀਏ ਤੋਂ, ਅਤੇ ਇਹਦੇ ਮੇਰੇ ਭਰਾ ਦੇ ਛੋਟੇ ਦੇ ਫੈਰ ਕਰਕੇ ਗਏ ਆ ਜੀ ਦੋ। ਇਹ ਤਾਂ ਇਹਨੇ ਥੋੜ੍ਹਾ ਜਿਹਾ ਬਸ ਜੰਪ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਗਿਆ ਜੀ, ਠੀਕ ਹੈ ਜੀ। ਅਤੇ ਉਹਨਾਂ ਨੇ ਆਪਣੀ ਪੂਰੀ ਕੋਸ਼ਿਸ਼ ਕੀਤੀ ਵੀ ਯਾਨੀ ਕਿ ਕੋਲ ਆ ਕੇ ਵੀ ਮਾਰਨ ਦੀ, ਅਤੇ ਇਹਨਾਂ ਨਾਲ ਸਾਡੀ ਪੁਰਾਣੀ ਲਾਗ ਡਾਟ ਆ ਜੀ। ਅਤੇ ਉੱਦਾਂ ਸਾਨੂੰ ਕਹਿੰਦੇ ਪਏ ਆ ਵੀ ਸਾਡੀ ਕੋਈ ਗੱਲਬਾਤ ਨਹੀਂ ਹੈ, ਸਾਡਾ ਵੀ ਅਸੀਂ ਲੜਾਈ ਝਗੜਾ ਨਹੀਂ ਚਾਹੁੰਦੇ, ਅਸੀਂ ਲੜਨਾ ਨਹੀਂ ਚਾਹੁੰਦੇ, ਫਿਰ ਵੀ ਆਹ ਕੰਮ ਕਰਵਾਈ ਜਾਂਦੇ ਪਏ ਆ।
ਕੌਣ ਆ ਬੰਦੇ, ਕਿੱਥੇ ਦੇ ਰਹਿਣ ਵਾਲੇ ਆ?
ਇਹ ਇੱਕ ਤਾਂ ਜੀ ਆਪਣਾ ਇੱਥੇ ਰਹਿੰਦਾ ਜੀ ਚਾਂਦ ਸਿਨੇਮੇ ਦੇ ਕੋਲੇ ਨਾਲ, ਠੀਕ ਹੈ ਜੀ, ਜਿਹਦਾ ਨਾਮ ਮੁਕੁਲ ਆ ਜੀ। ਅਤੇ ਇੱਕ ਸਾਹਿਲ ਪੰਡਤ ਟੋਏ 'ਚ ਰਹਿੰਦਾ ਜੀ, ਅਤੇ ਇੱਕ ਕਾਲੂ ਆ ਜੀ, ਉਹ ਹੈਗਾ ਪੰਮੀ ਹਾਤੇ ਵਾਲੇ ਦਾ ਮੁੰਡਾ ਜੀ।
ਪਿਛਲੇ ਦਿਨ ਲੜਾਈ ਕਾਫੀ ਪਿੱਛੇ ਦਿਨ ਵੀ ਚੱਲੀਆਂ ਸੀ ਤੁਹਾਡੇ?
ਹਾਂਜੀ, ਹਾਂਜੀ ਹਾਂਜੀ, ਪਹਿਲਾਂ ਵੀ ਸਾਡੀ ਆਪਸ 'ਚ ਕ੍ਰੋਸ, ਪਹਿਲਾਂ ਇਹਨਾਂ ਨੇ ਮੇਰੇ ਸੱਟਾਂ ਮਾਰੀਆਂ ਸੀ ਨਜਾਇਜ਼ ਜੀ, ਠੀਕ ਆ ਜੀ, ਬਹਾਨਾ ਬਣਾ ਕੇ। ਮੇਰੀ ਨਾ ਕੋਈ ਇਹਨਾਂ ਨਾਲ ਲਾਗ ਡਾਟ ਸੀ, ਠੀਕ ਆ ਜੀ। ਉਸ ਤੋਂ ਬਾਅਦ ਮੈਂ ਫੈਰ ਮਾਰੇ ਸੀ, ਠੀਕ ਹੈ ਜੀ। ਅਤੇ ਇਹ ਉੱਦਾਂ ਕਹੀ ਜਾਂਦੇ ਆ ਵੀ ਅਸੀਂ ਵੀ ਸਾਡੀ ਕੋਈ ਹੁਣ ਲੜਾਈ ਨਹੀਂ, ਬਸ ਅਸੀਂ ਜਵਾਕਾਂ ਨੂੰ ਦੇਖਣਾ ਚਾਹੁੰਦੇ ਆ। ਪਰ ਦੇਖੋ ਜੀ, ਇਹ ਸਮਗਲਿੰਗ ਵੀ ਕਰਦੇ ਆ, ਠੀਕ ਹੈ ਜੀ, ਦਾਰੂ ਵੀ ਵੇਚਦੇ ਆ, ਚਿੱਟਾ ਇਹ ਵੇਚਦੇ ਆ, ਚਿੱਟਾ ਉਹ ਪੀਂਦਾ ਜੀ, ਨਜਾਇਜ਼ ਵੈਪਨ ਉਹਨਾਂ ਕੋਲ ਹੈਗੇ ਆ ਜੀ, ਠੀਕ ਹੈ ਜੀ। ਤਾਂ ਵੀ ਦੇਖੋ ਜੀ, ਕੋਈ ਉਹਨਾਂ 'ਤੇ ਐਕਸ਼ਨ ਨਹੀਂ ਲਿੱਤਾ ਜਾ ਰਿਹਾ।
ਕੀ ਮੰਗ ਕਰਦੇ ਪੁਲਿਸ ਆਈ ਮੌਕੇ ਤੇ ਹੁਣ?
ਅਸੀਂ ਇਹੀ ਮੰਗ ਬਸ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ, ਜੋ ਬਣਦੀ ਕਾਰਵਾਈ ਉਹ ਕਰੇ ਅਤੇ ਜਿਹੜਾ ਉਹ ਕੰਮ ਕਰਦੇ ਆ ਜੀ, ਉਹਨਾਂ ਦੇ ਠੱਲ੍ਹ ਪਾਵੇ ਜੀ।
ਹਾਂ ਬਾਈ, ਅ, ਬਾਈ ਜੀ, ਕੀ ਨਾਮ ਪੂਰਾ ਤੁਹਾਡਾ?
ਮੇਰਾ ਨਾਮ ਦੀਪਕ ਹੈ ਜੀ, ਦੀਪਕ ਭੱਟੀ।
ਦੀਪਕ ਜੀ, ਇਸ ਟਾਈਮ ਇੱਕ ਵੱਜ ਗਿਆ ਹੈ, ਡੇਢ ਵੱਜ ਗਿਆ, ਇਸ ਟਾਈਮ ਖੜੇ ਹੋ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ?
ਹਾਂਜੀ। ਗੱਲਬਾਤ, ਮੇਰਾ ਭਰਾ ਦਾ ਬਰਥਡੇ ਸੀਗਾ ਜੀ ਅਤੇ ਮੇਰਾ ਬ੍ਰਦਰ ਕੇਕ ਲੈਣ ਗਿਆ ਅਤੇ ਦੋ ਜਣੇ ਆਏ।
ਹੂੰ
ਇੱਕ ਜਣਾ ਪਹਿਲਾਂ ਦੇਖ ਕੇ ਗਿਆ, ਸਾਹਿਲ ਪੰਡਤ ਸੀਗਾ ਉਹਦਾ ਨਾਮ, ਅਤੇ ਦੋ ਜਣੇ ਆਏ, ਮੁਕੁਲ ਸੀਗਾ ਅਤੇ ਕਾਲੂ ਸੀਗਾ। ਕਾਲੂ ਨੇ ਫਾਇਰਿੰਗ ਕੀਤੀ ਹੈ ਜੀ ਮੇਰੇ 'ਤੇ।
ਹੂੰ। ਕੀ ਕਾਰਨ ਕੀ ਲੜਾਈ ਦਾ?
ਕਾਰਨ ਕੁਛ ਨਹੀਂ, ਇਹਨਾਂ ਦੇ ਬੰਦਿਆਂ ਨੇ ਨਾ ਰੰਜਿਸ਼ ਹੈ ਜੀ ਇਹਨਾਂ ਨਾਲ।
ਬਾਈ ਤੁਹਾਡਾ ਕੀ, ਕੌਣ ਆ ਬੰਦੇ ਇਲਾਕੇ ਦੇ, ਪਤਾ ਲੱਗੇ?
ਇਲਾਕੇ ਦੇ ਆ ਜੀ, ਇਹ ਮੁਕੁਲ ਹੈ ਅਤੇ ਕਾਲੂ ਹੈ ਅਤੇ ਸਾਹਿਲ ਪੰਡਤ ਹੈ।
ਹੂੰ ਕੀ ਕਾਰਨ ਕੀ ਲੜਾਈ ਦਾ?
ਦੋ ਨੰਬਰ ਦਾ ਕੰਮ ਕਰਦੇ ਆ ਜੀ ਇਹ, ਚਿੱਟਾ ਇਹਨਾਂ ਕੋਲ ਦੋ ਨੰਬਰ ਦੇ ਵੈਪਨ ਹੈ ਜੀ ਅਤੇ ਦਾਰੂ ਦੂਰੂ ਸਾਰਾ ਕੁਛ ਵੇਚਦੇ ਆ ਜੀ।
ਹੂੰ
ਗਲਤ ਬੰਦੇ ਨੇ ਇਹ, ਗਾਂਜਾ ਅਫੀਮ ਸਾਰਾ ਕੁਛ ਵੇਚਦੇ ਆ ਇਹ।
ਅੱਛਾ ਅੱਛਾ, ਕੀ ਲੱਗਿਆ ਅੱਜ ਐਸਐਚਓ ਸਾਹਿਬ ਵੀ ਆਏ ਮੌਕੇ ਤੇ, ਕੀ ਉਹਨਾਂ ਨੇ ਦੇਖਿਆ ਕੀ?
ਉਹਨਾਂ ਨੇ ਇਹ ਇਨਵੈਸਟੀਗੇਸ਼ਨ ਕੀਤੀ ਹੈ ਜੀ ਅਤੇ ਇੱਕ ਖੋਲ ਬਰਾਮਦ ਕੀਤਾ ਉਹਨਾਂ ਨੇ ਅਤੇ ਆਪਣਾ ਸਾਰਾ ਕੁਛ ਦੇਖ ਕੇ ਵਧੀਆ ਤਰੀਕੇ ਨਾਲ ਕਰਕੇ ਜਾ
ਪੁਲਿਸ ਤੋਂ ਖੁਸ਼ ਹੋ?
ਠੀਕ ਹੈ ਜੀ।
ਮੌਕੇ ਤੇ ਪੁਲਿਸ ਆ ਗਈ ਪਹਿਲੀ ਵਾਰ, ਖੁਸ਼ ਹੋ?
ਹਾਂਜੀ। ਹਾਂਜੀ।
ਕੀ ਹੋਣਾ ਚਾਹੀਦਾ ਜਿੱਦਾਂ ਆਮ ਪਾਰਟੀ ਕਹਿੰਦੀ ਹੈ ਜੀ ਅਸੀਂ ਗੁੰਡਾਗਰਦੀ ਖਤਮ ਹੋ ਗਈ ਹੈ, ਹੋ ਰਹੀ ਤੁਹਾਡੇ ਸਾਹਮਣੇ ਕੁਛ?
ਕੁੰਡੀ
ਗੁੰਡਾਗਰਦੀ ਸਰ ਕਿੱਥੇ ਖਤਮ ਹੋ ਰਹੀ ਹੈ ਜੀ, ਸ਼ਰੇਆਮ ਆ ਕੇ
ਹੈਂ?
ਸ਼ਰੇਆਮ।
ਗੋਲੀਆਂ ਮਾਰ ਗਏ ਜੀ।
ਕਿਹੜਾ ਨਗਰ ਪੈਂਦਾ ਜੀ ਜਿਹੜੀ ਅੱਜ ਘਟਨਾ ਹੋਈ ਹੈ, ਕੀ ਗੱਲਬਾਤ ਹੈ?
ਇਹ S D S D S D P school ਕੋਲੇ ਹੋਈ ਹੈ ਜੀ, ਕਮਲਾ ਲੋਟੀਆ ਕਾਲਜ ਦੇ ਕੋਲ ਬਿਲਕੁਲ ਗਾਂਧੀ ਮਾਰਕੀਟ ਹੈਗੀ ਹੈ ਜੀ।
ਹਾਂ ਹਾਂ ਕੀ ਗੱਲ ਕੀ ਪਤਾ ਲੱਗੀ ਹੈ ਇੱਥੇ ਮੌਕੇ ਤੇ?
ਸਾਡੇ ਕੋਲ ਇਨਫੋਰਮੇਸ਼ਨ ਆਈ ਹੈ ਜੀ, ਇੱਕ ਫਾਇਰਿੰਗ ਇਨਸੀਡੈਂਟ ਹੋਇਆ ਜੀ। ਉਹਨਾਂ ਦੇ ਦੱਸਣ ਮੁਤਾਬਕ ਮੌਕਾ ਦੇਖਣ ਆਇਆ ਜੀ, ਇਨਵੈਸਟੀਗੇਟ ਕਰ ਰਹੇ ਹਾਂ ਜੀ ਮੈਟਰ।
ਹੂੰ ਲੱਗਦਾ ਨਹੀਂ ਹਵਾ ਤਾਂ ਨਹੀਂ ਹੈ ਇਕੱਲੀ ਗੋਲੀਆਂ ਚਲੀ ਹੋਈ ਹੈ ਫਿਰ ਸਾਨੂੰ ਕੋਈ ਲੱਭਿਆ ਖੋਲ ਖੋਲ ਕੁਛ ਜੀ?
ਇਹਦੇ ਬਾਰੇ ਹੁਣ ਦੇਖੋ ਤਫਤੀਸ਼ ਕਰ ਰਹੇ ਹਾਂ ਜੀ। ਇਹਨਾਂ ਨੇ ਪੇਸ਼ ਕੀਤਾ ਜੀ ਸਾਡੇ ਵੀ ਕੋਲ ਲਿਆ ਕੇ।
ਉਹ ਪੇਸ਼ ਕੀਤਾ।
ਹਾਂਜੀ।
ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹਨਾਂ ਦੇ ਦੱਸਣ ਮੁਤਾਬਕ ਗਿਆਰਾਂ ਕੁ ਵਜੇ ਦੀ ਗੱਲ ਹੈ, ਗਿਆਰਾਂ ਵੱਜ ਕੇ ਛੇ ਮਿੰਟ ਦੀ।
ਪਤਾ ਲੱਗਿਆ ਜਿਹੜੇ ਗੋਲੀ ਚਲਾਉਣ ਵਾਲੇ ਕੌਣ ਹੈ ਤੇ ਉਹਦੇ ਬੱਚੇ ਜਿਹਨੇ ਜਿਹਨੇ ਚਲਾ?
ਨਹੀਂ ਹਜੇ ਜੀ, ਹਜੇ ਹਜੇ ਕੁਛ ਨਹੀਂ, ਹਜੇ ਲੱਗੀਆਂ ਜੀ ਮੇਰੀਆਂ ਟੀਮਾਂ ਇਨਵੈਸਟੀਗੇਟ ਕਰ ਰਹੇ ਆ ਮੈਟਰ, ਹਜੇ ਤੁਹਾਨੂੰ ਕੁਛ ਨਹੀਂ ਦੱਸ ਸਕਦੇ ਇਹਦੇ ਬਾਰੇ।